ਹਾਂਜੀ ਵੀਰ ਜੀ, ਅੱਜ ਆਪਾਂ ਪਹੁੰਚ ਚੁੱਕੇ ਆਂ ਵੱਲੇ ਮੰਡੀ। ਵੱਲੇ ਮੰਡੀ ਜਿਹੜੀ ਆ ਘੋੜਿਆਂ ਦੀ ਬਹੁਤ ਵੱਡੀ ਮੰਡੀ ਲੱਗਦੀ ਆ। ਸਾਰੇ ਘੋੜਾ ਪ੍ਰੇਮੀ ਇੱਥੇ ਪਹੁੰਚਦੇ ਆ। ਸਟਾਲੀਅਨ ਆਪੋ ਆਪਣੇ ਜਿਹੜਾ ਇਹਨਾਂ ਦੀ ਪ੍ਰਮੋਸ਼ਨ ਵਾਸਤੇ ਲੈ ਕੇ ਆਉਂਦੇ ਆ ਤੇ ਇੱਥੇ ਕੁਝ ਘੋੜਾ ਪ੍ਰੇਮੀ ਘੋੜੀਆਂ ਵੇਚਣ ਵਾਸਤੇ, ਘੋੜੇ ਘੋੜੀਆਂ ਵੇਚਣ ਵਾਸਤੇ ਤੇ ਕੋਈ ਖਰੀਦਣ ਵਾਸਤੇ ਪਹੁੰਚਦੇ ਆ। ਇਹ ਵੱਖ-ਵੱਖ ਵੀਰ ਜਿਹੜੇ ਆ ਸਟੱਡ ਫਾਰਮ ਵਾਲੇ ਪਹੁੰਚ ਗਏ ਆ। ਅੱਜ ਦਾ ਭਿੰਡਰ ਸਟੱਡ ਫਾਰਮ ਹੋ ਗਿਆ, ਕੂੰਜ ਘੋੜੀ ਵਾਲੇ ਵੀਰ। ਬਾਕੀ ਇੱਕ ਆ ਉਹ ਉੱਥੇ ਲੱਗੇ ਆ, ਟ੍ਰੇਲਰ ਲੱਗਾ, ਮੈਂ ਜ਼ੂਮ ਕਰਕੇ ਵੀਰਾਂ ਨੂੰ ਵਿਖਾਲ ਦਿੰਨਾ। ਉਹ ਵੀ ਪਹੁੰਚ ਚੁੱਕੇ ਆ। ਵੱਖ-ਵੱਖ ਜਿਹੜੇ ਆ ਟੈਂਟ ਲੱਗ ਰਹੇ ਆ ਤੇ ਜਿੱਦਾਂ ਵਿਆਹ ਦੀਆਂ ਤਿਆਰ ਹੁੰਦੀਆਂ, ਵਿਆਹ ਜਿੰਨੀਆਂ ਤਿਆਰੀਆਂ ਚੱਲ ਰਹੀਆਂ ਤੇ ਵੀਰ ਪੂਰੇ ਉਤਸ਼ਾਹ ਦੇ ਨਾਲ, ਪੂਰੇ ਚਾਅ ਦੇ ਨਾਲ, ਪੂਰੇ ਸ਼ੌਂਕ ਦੇ ਨਾਲ ਜਿਹੜੇ ਆ ਮੇਲੇ ਦੇ ਵਿੱਚ ਪਹੁੰਚ ਚੁੱਕੇ ਆ, ਕਿਉਂਕਿ ਇਹ ਪੁਰਾਤਨ ਕਈ ਸੌ ਸਾਲਾਂ ਤੋਂ ਜਿਹੜਾ ਇੱਥੇ ਮਾਲ ਮੰਡੀ ਮੇਲਾ ਲੱਗਦਾ ਜੀ। ਇੱਥੇ ਮੱਝਾਂ, ਘੋੜੀਆਂ, ਗਾਵਾਂ, ਹਰ ਕਿਸਮ ਦੇ ਪਸ਼ੂ ਜਿਹੜੇ ਆ ਇੱਥੇ ਖਰੀਦੇ ਤੇ ਵੇਚੇ ਜਾਂਦੇ ਆ। ਤੇ ਤੁਹਾਡਾ ਵੀਰ ਹੁਣ ਆ ਤਿਆਰੀ ਕਰ ਰਹੇ ਆ। ਕੁਝ ਵੀਰਾਂ ਨਾਲ ਮੈਂ ਗੱਲਬਾਤ ਕਰਾਉਣਾ। ਹਾਂਜੀ ਵੀਰ ਜੀ, ਕੀ ਹਾਲ ਜੇ?
ਠੀਕ ਠਾਕ ਵੀਰ ਜੀ, ਕਿਰਪਾ ਜੀ।
ਹਾਂਜੀ, ਕੀ ਨਾਂ ਜੇ ਤੁਹਾਡਾ?
ਮੇਰਾ ਵੀਰ ਜੀ ਤੇਜ ਪ੍ਰਤਾਪ ਸਿੰਘ।
ਤੇਜ ਪ੍ਰਤਾਪ ਸਿੰਘ, ਕਿੱਥੋਂ ਦੇ ਰਹਿਣ ਵਾਲੇ ਜੇ?
ਅਸੀਂ ਵੀਰ ਜੀ ਅਜਨਾਲੇ ਦੇ, ਪਿੰਡ ਆਪਣਾ ਪੰਜ ਗਰਾਈਆਂ, ਜ਼ਿਲ੍ਹਾ ਅੰਮ੍ਰਿਤਸਰ ਹੈ।
ਅੱਛਾ, ਅਜਨਾਲੇ ਲਾਗੇ ਪੰਜ ਗਰਾਈਆਂ ਪੈ ਗਈਆਂ ਤੁਹਾਡਾ ਪਿੰਡ, ਹਾਂ?
ਹਾਂਜੀ।
ਤੇ ਹੁਣ ਮੈਨੂੰ ਦੱਸੋ ਵੀ ਕਿਹੜਾ ਕੋਈ ਘੋੜਾ ਲਿਆਓਗੇ, ਘੋੜੀ ਲਿਆਓਗੇ, ਕੀ ਲੈ ਕੇ ਆਓਗੇ? ਤੁਹਾਡੀ ਤਿਆਰੀ ਬੜੀ ਵਧੀਆ ਲੱਗੀ ਇੱਥੇ, ਟੈਂਟ ਤੁਹਾਡਾ ਬਹੁਤ ਸੋਹਣਾ। ਮੈਂ ਵੀਰਾਂ ਨੂੰ ਨਾਲ ਨਾਲ ਵਿਖਾ ਦਾਂ ਤੇ ਨਾਲ ਨਾਲ ਮੈਂ ਵੀਰ ਦੀ ਗੱਲਬਾਤ ਕਰਾਉਣਾ ਵਾਂ। ਬਹੁਤ ਸੋਹਣਾ ਟੈਂਟ ਲਾ ਰਹੇ ਜੇ। ਹਾਂਜੀ।
ਵੀਰ ਜੀ, ਆਪਣੇ ਕੋਲ ਤਿੰਨ ਜਾਨਵਰ ਵਿਕਰੀ ਵਾਲੇ ਆ ਤੇ ਚੌਥਾ ਆਪਣੇ ਕੋਲ ਸਟਾਲੀਅਨ ਆ ਘੋੜਾ ਦਾਰਾ।
ਇਹ ਕੀ ਨਾਂ ਦੱਸ ਦਿਓ ਸਟਾਲੀਅਨ ਦਾ।
ਦਾਰਾ ਉਹਦਾ ਨਾਂ ਆ ਜੀ, ਨੂਰੇ ਦਾ ਬੱਚਾ ਬਾਕਰਪੁਰ ਵਾਲੇ ਦਾ।
ਅੱਛਾ ਜੀ, ਨੂਰੇ ਬਾਕਰਪੁਰ ਵਾਲੇ, ਇੱਕ ਨਾ ਵਰਲਡ ਫੇਮਸ ਘੋੜਾ ਆ ਨੂਰਾ ਬਾਕਰਪੁਰ।
ਹਾਂਜੀ।
ਉਹਦਾ ਬੱਚਾ ਇਹਨਾਂ ਕੋਲ ਦਾਰਾ। ਦਾਰਾ ਘੋੜਾ, ਦਾਰਾ ਘੋੜਾ ਜਿਹੜਾ ਪੰਜ ਗਰਾਈਆਂ, ਉਹਦੇ ਮਾਲਕ ਨੇ ਤੇਜ ਹੋਣੀਂ। ਤੇ ਇਹ ਇੱਥੇ ਆਪਣੇ ਘੋੜੇ ਦੀ ਪ੍ਰਮੋਸ਼ਨ ਵਾਸਤੇ ਆਏ ਆ। ਅੱਛਾ ਵੀਰ ਜੀ, ਘੋੜੇ ਦੀ ਕਿੰਨੀ ਰੱਖੀ ਤੁਸੀਂ ਫੀਸ?
ਅਸੀਂ ਵੀਰ ਜੀ 25,000 ਫੀਸ ਰੱਖੀ।
25,000 ਰੁਪਈਆ ਜਿਹੜੀ ਆ ਸਟੱਡ ਸਰਵਿਸ ਆ, ਨੁਕਰਾ ਬੱਚਾ ਇਹਨਾਂ ਕੋਲ ਦਾਰਾ ਘੋੜਾ। ਤੇ ਨਾਲ ਨਾਲ ਆਪਾਂ ਵਿਖਾਈ ਜਾਈਏ, ਨਾਲ ਨਾਲ ਗੱਲਬਾਤ ਕਰੀ ਜਾਂਦੇ। ਆਜੋ, ਮੇਰੇ ਨਾਲ ਗੱਲਬਾਤ ਕਰਦੇ ਰਹੋ। ਅੱਛਾ ਜੀ, ਤੇ ਕਿੰਨੇ ਸਾਲਾਂ ਤੋਂ ਤੁਸੀਂ ਆਉਂਦੇ ਜੇ ਇੱਥੇ?
ਵੀਰ ਜੀ, ਅਸੀਂ ਰੈਗੂਲਰ ਹੀ ਆਉਣੇ ਇੱਥੇ। ਚਲੋ ਪਹਿਲਾਂ ਬਜ਼ੁਰਗ ਆਉਂਦੇ ਰਹੇ ਜਦੋਂ ਤੋਂ
ਅੱਛਾ ਜੀ, ਬਜ਼ੁਰਗਾਂ ਨੂੰ ਵੀ ਸ਼ੌਂਕ ਹੈ, ਮੈਂ ਤੁਹਾਡੇ ਪੀੜ੍ਹੀ ਦਰ ਪੀੜ੍ਹੀ ਸ਼ੌਂਕ ਆ।
ਹਾਂਜੀ, ਹਾਂਜੀ, ਤੇ ਗਾਂਹ ਹੁਣ ਸਾਡੀ ਮੇਰੀ ਤੀਜੀ ਪੀੜ੍ਹੀ ਜੇ, ਤੇ ਗਾਂਹ ਚਲੋ ਬੱਚਿਆਂ ਨੂੰ ਵੀ ਆ।
ਅੱਛਾ ਜੀ।
ਹਾਂਜੀ।
ਇੱਕ ਆ ਮੇਰੇ ਵੀਰ ਬੜੇ ਉਤਸ਼ਾਹ ਦੇ ਨਾਲ ਲੱਗੇ ਆ, ਖੁਰਲੀਆਂ ਇਹਨਾਂ ਨੇ ਗੱਡ ਦਿੱਤੀਆਂ। ਅੱਛਾ, ਕੀ ਨਾਮ ਬ੍ਰਦਰ ਆਪਣਾ?
ਰਿਸ਼ਪਾਲ ਸਿੰਘ ਜੀ।
ਰਿਸ਼ਪਾਲ ਸਿੰਘ।
ਹਾਂਜੀ।
ਤੇ ਕਿੱਥੋਂ ਆਏ ਜੇ ਤੁਸੀਂ?
ਪਿੰਡ ਹਰਦੋ ਰਤਨ ਤੋਂ।
ਹਰਦੋ ਰਤਨ ਪੈ ਗਿਆ ਅਟਾਰੀ ਦੇ ਲਾਗੇ।
ਅਟਾਰੀ ਵਾਹਗਾ।
ਕਿਹੜਾ ਘੋੜਾ ਲੈ ਆਏ?
ਗਲੇਸ਼ੀਅਰ।
ਅੱਛਾ, ਗਲੇਸ਼ੀਅਰ ਘੋੜਾ ਆ ਰਿਹਾ ਤੇ ਕਿਹੜੀ ਲਾਈਨ ਦਾ ਆ ਗਿਆ?
ਅਬੋਹਰ ਵਾਲੇ ਦਾ ਪੋਤਰਾ।
ਅਬੋਹਰ ਲਾਈਨ ਦਾ ਗਲੇਸ਼ੀਅਰ ਘੋੜਾ ਵੀਰ ਲੈ ਕੇ ਆਉਣਗੇ। ਕੱਲ੍ਹ ਲੈ ਆਓਗੇ ਵੀਰ ਜੀ? ਬਹੁਤ ਸੋਹਣਾ ਟੈਂਟ ਤੁਹਾਡਾ ਲੱਗਾ ਜੀ।
ਪਰਸੋਂ ਲਿਆਵਾਂਗੇ।
ਅੱਛਾ, ਪਰਸੋਂ ਨੂੰ। ਅੱਛਾ ਵੀ ਵੇਖ ਲਓ ਵੀ ਇੰਨਾ ਉਤਸ਼ਾਹ ਵਾ ਵੀ ਤਿਆਰੀਆਂ 2 ਦਿਨ ਪਹਿਲਾਂ ਹੀ। ਇਹ ਬੱਚੇ ਵੀ ਆਏ ਆ ਛੋਟੇ ਛੋਟੇ। ਤੇਰਾ ਕੀ ਨਾਮ ਆ?
ਹਰਮਿਲਾਪ।
ਹਰਮਿਲਾਪ। ਅੱਛਾ ਜੀ, ਤੇ ਤੇਰਾ ਕਾਕੇ?
ਏਕਮਜੀਤ ਸਿੰਘ।
ਹਰਮਿਲਾਪ ਵੀ ਪਹੁੰਚ ਗਿਆ, ਏਕਮ ਵੀ ਪਹੁੰਚ ਗਿਆ ਤੇ ਵਿਆਹ ਜਿੰਨਾ ਚਾਅ ਵਾ। ਤੇ ਇਹ 2 ਦਿਨ ਪਹਿਲਾਂ, 3 ਦਿਨ ਪਹਿਲਾਂ ਤਿਆਰੀਆਂ ਚੱਲ ਰਹੀਆਂ ਵਾ। ਤੇ ਆਪਣੇ ਨਾ ਇੱਥੇ ਯੂਪੀ ਵਾਲੇ ਵੀਰ ਵੀ ਆਉਂਦੇ ਆ, ਬਸ ਹਾਸੀਆਂ ਮਜ਼ਾਕ ਵੀ ਚੱਲ ਰਹੇ ਆ। ਤੇ ਨਾਲ ਨਾਲ ਆ ਪਾਣੀ ਵਾਲੇ, ਦੂਜੇ ਤੀਜੇ ਯੂਪੀ ਵਾਲੇ ਵੀਰ ਵੀ ਆਉਂਦੇ ਆ। ਆਹ ਵੇਖੋ ਭਾ ਹੋਣੀ, ਇਹ ਯੂਪੀ ਤੋਂ ਨੇ ਵੀਰ ਜੀ?
ਨਹੀਂ, ਇਹ ਤਰਨ ਤਾਰਨ ਤੋਂ ਜੇ।
ਅੱਛਾ, ਤਰਨ ਤਾਰਨ ਤੋਂ ਆ। ਤੇ ਇਹ ਵੀ ਘੋੜੇ ਦੀ ਪ੍ਰਮੋਸ਼ਨ ਵਾਸਤੇ ਆਏ ਆ। ਇਹ ਘੋੜੇ ਦੀ ਪ੍ਰਮੋਸ਼ਨ ਵਾਸਤੇ। ਇਹਨਾਂ ਦਾ ਘੋੜਾ ਕਿਹੜਾ ਵਾ? ਗੱਲਬਾਤ ਕਰਦੇ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਭਾਜੀ। ਅੱਛਾ ਜੀ, ਕਿਹੜਾ ਘੋੜਾ ਲੈ ਕੇ ਆਏ ਤੁਸੀਂ? ਹੈਦਰ ਘੋੜਾ। ਆਪਾਂ ਗੱਲਬਾਤ ਤੁਹਾਡੇ ਨਾਲ, ਤੁਹਾਡਾ ਨਾਂ ਕੀ ਜੇ?
ਮੇਰਾ ਤੇ ਨਾਂ ਰਾਜੂ ਆ ਜੀ, ਬਾਕੀ ਇਹ ਸਿਮਰ ਬੱਲੀ ਦਾ ਘੋੜਾ ਜੀ ਇਹ।
ਅੱਛਾ ਜੀ।
ਹਾਂਜੀ।
ਤੇ ਘੋੜੇ ਦਾ ਨਾਂ ਕੀ ਜੇ?
ਹੈਦਰ।
ਹੈਦਰ ਘੋੜਾ ਆ ਰਿਹਾ, ਕਿਹੜੀ ਲਾਈਨ ਦਾ?
ਹਾਂਜੀ, ਨੁਕਰਾ ਜੀ।
ਨੁਕਰਾ?
ਹਾਂਜੀ।
ਤੇ ਕਿਹੜਾ ਇਹਦਾ ਬਾਪ ਦਾ ਨਾਂ ਕੀ ਆ, ਹੈਦਰ ਦੇ ਬਾਪ ਦਾ?
ਇਹਦਾ ਬਾਪ ਹੈਗਾ ਜੀ ਗਿਰਰਾਜ। ਇਹ ਬਾਕੀ ਇਹਦੀ ਮਾਂ ਜਿਹੜੀ ਹੈਗੀ ਆ ਜਵਾਲਾਮੁਖੀ ਦੇ ਪੇਟੋਂ ਦੋਵੇਂ ਜਿਹੜੇ।
ਅੱਛਾ, ਜਵਾਲਾਮੁਖੀ ਦਾ ਬੱਚਾ ਹੈਦਰ।
ਹਾਂਜੀ, ਹੈਦਰ।
Very good, very good. ਕੱਲ੍ਹ ਨੂੰ ਤੁਸੀਂ, ਮਤਲਬ ਕੱਲ੍ਹ ਨੂੰ ਜਾਂ ਪਰਸੋਂ ਨੂੰ ਲਿਆਓਗੇ?
ਨਹੀਂ, ਪਰਸੋਂ ਨੂੰ ਘੋੜੇ ਲਿਆਵਾਂਗੇ ਜੀ। ਉਹ ਘੋੜਾ ਦੂਜਾ ਜਿਹੜਾ ਜੀ, ਉਹ ਮਾਰਵਾੜੀ ਲਿਆ ਜੀ, ਲਾਲ ਰਤਨ ਦਾ ਬੱਚਾ ਵਾ।
ਅੱਛਾ ਜੀ।
64 ਇੰਚ ਕੱਦ ਜੇ।
ਹਾਂਜੀ।
ਦੋ ਦੰਦ ਆ।
ਅੱਛਾ ਜੀ, ਕੱਲ੍ਹ ਨੂੰ ਉਹਦੀ ਪ੍ਰਮੋਸ਼ਨ ਵੀ ਹੋਊਗੀ।
ਹਾਂਜੀ।
ਠੀਕ ਹੈ ਜੀ, ਬਹੁਤ ਜ਼ਿਆਦਾ ਤੁਹਾਨੂੰ ਮੁਬਾਰਕਾਂ, ਤੁਸੀਂ ਲਿਆਓ। ਟੈਂਟ ਤੁਹਾਡਾ ਬਹੁਤ ਸੋਹਣਾ ਲੱਗਾ ਵਾ। ਇਹਦਾ ਨਾਲ ਨਾਲ ਮੈਂ ਵਿਖਾ ਦੇਵਾਂ, ਟੈਂਟ ਏਦਾਂ ਵਾ ਵੀ ਵਿਆਹ ਵਾਂਗੂ, ਜਿੱਦਾਂ ਵਿਆਹ ਦਾ ਚਾਅ ਹੁੰਦਾ ਨਾ, ਵਿਆਹ ਤੇ ਆਪਾਂ ਕਹਿੰਦੇ ਕਿ ਸੋਹਣਾ ਲੱਗੇ, ਇਸੇ ਤਰ੍ਹਾਂ ਇਹ ਟੈਂਟ ਲਾ ਰਹੇ ਆ ਵੀਰ ਹੁਣੀ। ਤੇ ਇੱਧਰ ਜਿਹੜੇ ਖਰੀਦਣ ਤੇ ਵੇਚਣ ਵਾਲੇ ਆ, ਤੇਜੀ ਆ ਜਿਓ ਮਾੜਾ ਜਿਹਾ ਨਾਲ, ਇਹਦੇ ਨਾਲ ਆਪਾਂ ਕਰਦੇ ਆ। ਇਹਦੇ ਕੁਝ ਵੀਰ ਖਰੀਦਣ ਤੇ ਵੇਚਣ ਵਾਸਤੇ ਵੀ ਲਿਆਏ ਆ। ਇੱਕ ਆਹ ਬਹੁਤ ਬਹੁਤ ਸੋਹਣੀਆਂ ਖੁਰਲੀਆਂ ਘੋੜਿਆਂ ਦੀ ਸਜਾਵਟ ਵਾਸਤੇ। ਹਾਂ, ਹਾਂਜੀ, ਇਹਨਾਂ ਨਾਲ ਵੀ ਗੱਲਬਾਤ ਕਰਦੇ ਆ। ਤੇ ਇਹ ਵੇਖੋ ਜੀ, JR agri works, Rurka road, Dehlon. ਇਹ ਬਹੁਤ ਸੋਹਣੀ ਖੁਰਲੀ ਬਣਾਈ ਆ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ। ਆਪਣੀ ਕੀ ਡਿਊਟੀ ਜੇ?
ਆਪਾਂ ਲਿਖਾਈ ਵਾਲੇ ਜੀ? ਅੱਛਾ ਜੀ, ਇਹਦਾ ਕੀ ਹੁੰਦਾ ਹਿਸਾਬ ਕਿਤਾਬ, ਕੀ ਹੁੰਦਾ, ਮਾੜਾ ਜਿਹਾ ਦੱਸ ਦਿਓ ਦਰਸ਼ਕਾਂ ਨੂੰ, ਸੰਗਤਾਂ ਨੂੰ ਪਤਾ ਲੱਗ ਜੇ।
4% ਹੈ ਜੀ।
ਅੱਛਾ ਜੀ, ਮਤਲਬ ਲੱਖ ਰੁਪਏ ਦਾ ਕੋਈ ਜਾਨਵਰ ਵਿਕਦਾ ਤੇ ਆਪਾਂ 4000 ਰੁਪਇਆ।
4000।
ਹਾਂ, ਇਹ ਮੈਂ ਦੱਸ ਦਵਾਂ ਕਿ ਜੇ ਕੋਈ ਲੱਖ ਰੁਪਏ ਦੀ ਸੇਲ ਹੁੰਦੀ ਆ ਨਾ, ਤੇ 4000 ਰੁਪਇਆ ਉਹਦੀ ਜਿਹੜੀ ਆ ਇਹਦੀ ਮੰਡੀ ਦੀ ਫੀਸ ਜਿਹੜੀ ਆ ਉਹ ਲਈ ਜਾਂਦੀ ਆ। ਤੇ ਰੌਣਕਾਂ ਲੱਗ ਚੁੱਕੀਆਂ ਵਾ, ਇੱਕ ਦੋ ਦਿਨ ਦੇ ਵਿੱਚ ਹੀ, ਕੱਲ੍ਹ ਜਾਂ ਪਰਸੋਂ। ਆ ਵੇਖੋ ਜੀ, ਆਪੋ ਆਪਣੇ ਅੱਡੇ ਲੱਗ ਗਏ ਆ, ਲਾਈਟਾਂ ਲੱਗ ਗਈਆਂ। ਤੇ ਬਾਕੀ ਹੁੰਮ ਹੁਮਾ ਕੇ ਪਹੁੰਚੋ, ਸਾਰਿਆਂ ਨੂੰ ਖੁੱਲ੍ਹਾ ਸੱਦਾ ਵਾ। ਤੇ ਤੁਹਾਡੇ ਕਰਕੇ ਹੀ ਇੰਨਾ ਉਪਰਾਲਾ, ਏਡੀ ਏਡੀ ਦੂਰੋਂ ਆ ਰਹੇ ਆ ਵੀਰ ਆ, ਕੋਈ ਖਾਣ ਪੀਣ ਲਈ, ਕੋਈ ਠੰਡਾ ਤੱਤਾ, ਕੋਈ ਚਾਹ ਪਕੌੜਾ। ਉਹ ਵੀ ਸ਼ੌਪ ਮੈਂ ਜ਼ੂਮ ਕਰਕੇ ਵਿਖਾਲ ਦਵਾਂ, ਉਹ ਜਿਹੜੀ ਲੱਗ ਚੁੱਕੀ ਆ। ਤੇ ਹੁਣ ਤੁਹਾਨੂੰ ਇਹ ਬੇਨਤੀ ਆ ਸਮੂਹ ਘੋੜਾ ਪ੍ਰੇਮੀਆਂ ਨੂੰ, ਪਸ਼ੂ ਪ੍ਰੇਮੀਆਂ ਨੂੰ, ਕੋਈ ਮੱਝ, ਗਾਂ, ਕੋਈ ਘੋੜਾ, ਘੋੜੀ, ਕੁਝ ਵੀ ਖਰੀਦਣਾ, ਕੋਈ ਵੇਚਣਾ ਤੇ ਤੁਸੀਂ ਮੰਡੀ ਦੇ ਵਿੱਚ ਆਓ, ਆਣ ਕੇ ਤੇ ਮੰਡੀ ਦੀਆਂ ਰੌਣਕਾਂ ਨੂੰ ਵਧਾਓ। ਬਹੁਤ ਬਹੁਤ ਧੰਨਵਾਦ ਜੀ। ਵੱਲਾ ਮੰਡੀ, ਜੀਟੀ ਰੋਡ ਦੇ ਬਾਹਰ-ਬਾਹਰ, ਮਹਿਤਾ ਰੋਡ ਦੇ ਉੱਪਰ ਇਹ ਜਿਹੜਾ ਮੇਲਾ ਲੱਗਣ ਜਾ ਰਿਹਾ, ਜਿਹੜਾ ਕਿ ਕਈ ਸੌ ਸਾਲਾਂ ਤੋਂ ਲੱਗਦਾ ਵਾ। ਤੇ ਵੱਧ ਤੋਂ ਵੱਧ ਟਾਈਮ ਕੱਢੋ, ਵੱਧ ਤੋਂ ਵੱਧ ਆਣ ਕੇ ਤੇ ਰੌਣਕ ਵਧਾਓ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।